ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਭਵਾਨੀਗੜ੍ਹ ਦੇ ਨਜ਼ਦੀਕ ਬਣੀ ਝਨੇੜੀ ਪਿੰਡ ਵਿੱਚ ਬੇਸਹਾਰਾ ਗਊਸ਼ਾਲਾ ਦੇ ਵਿੱਚ ਅੱਜ ਪੰਜਾਬ ਸੇਵਾ ਕਮਿਸ਼ਨ ਦੇ ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਅਸ਼ੋਕ ਕੁਮਾਰ ਲੱਖਾ ਪਹੁੰਚੇ ਹੋਏ ਸਨ, ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਉਹਨਾਂ ਦੇ ਨਾਲ BDO ਭਵਾਨੀਗੜ੍ਹ ਤੇ ਹੋਰ ਅਫਸਰ ਸਾਹਿਬਾਨ ਵੀ ਪਹੁੰਚੇ ਨਜ਼ਰ ਆ ਰਹੇ ਹਨ ਅਤੇ ਉਹਨਾਂ ਦੇ ਨਾਲ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਮੇਲ ਸਿੰਘ ਘਰਾਚੋਂ ਵੀ ਵਿਸ਼ੇਸ਼ ਤੌਰ ਤੇ ਪਹੁੰਚੇ, ਜਿੱਥੇ ਉਹਨਾਂ ਨੇ ਬੇਸਹਾਰਾ ਗਊਸ਼ਾਲਾ ਝਨੇੜੀ ਦੇ ਵਿੱਚ ਚੱਲ ਰਹੇ ਕਾਰਜ ਨੂੰ ਲੈ ਕੇ ਅਫਸਰਾਂ ਨੂੰ ਤਾੜਦੇ ਨਜ਼ਰ ਆਏ, ਕਿਉਂਕਿ ਉਹਨਾਂ ਨੇ ਕਿਹਾ ਕਿ ਜਲਦੀ ਤੋਂ ਜਲਦੀ ਜੋ ਕੰਮ ਕਾਜ ਰਹਿੰਦੇ ਹਨ, ਉਹਨਾਂ ਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ। ਉਹਨਾਂ ਨੂੰ ਲੈ ਕੇ ਉਹਨਾਂ ਵੱਲੋਂ ਅਫਸਰਾਂ ਨੂੰ ਬਹੁਤ ਤਾੜਨਾ ਕੀਤੀ ਗਈ ਅਤੇ ਜਲਦੀ ਤੋਂ ਜਲਦੀ ਜੋ ਰਹਿੰਦੇ ਕਾਰਜ ਹਨ, ਉਹਨਾਂ ਨੂੰ ਪੂਰੇ ਕਰਨ ਬਾਰੇ ਵੀ ਕਿਹਾ ਗਿਆ। ਅਤੇ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਜਲਦੀ ਤੋਂ ਜਲਦੀ ਅਗਰ ਕੋਈ ਅਫਸਰ ਸਾਹਿਬਾਨ ਕੰਮ ਨਹੀਂ ਕਰੇਗਾ ਤਾਂ ਉਹਤੇ ਬਣਦੀ ਕਾਰਵਾਈ ਵੀ ਕਰਨ ਲਈ ਤਿਆਰ ਹਨ। ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਬਣਦੀਆਂ ਕਾਰਵਾਈ ਕੀਤੀਆਂ ਜਾਣਗੀਆਂ। ਅਤੇ ਇਸ ਮੌਕੇ ਤੇ ਉਹਨਾਂ ਵੱਲੋਂ ਮੌਕੇ ਤੇ ਕੰਮ ਕਰਨ ਦੇ ਲਈ ਕਹਿੰਦੇ ਨਜ਼ਰ ਆਏ। ਉੱਥੇ ਹੀ ਜ਼ਿਲ੍ਹਾ ਵਪਾਰ ਟ੍ਰੇਡ ਵਿੰਗ ਦੇ ਤੇ ਜ਼ਿਲ੍ਹਾ ਪ੍ਰਭਾਰੀ ਰਾਮ ਗੋਪਾਲ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ। ਅਤੇ ਇਸ ਮੌਕੇ ਤੇ ਤਸਵੀਰਾਂ ਵੀ ਦੇਖ ਸਕਦੇ ਹੋ, BDO ਭਵਾਨੀਗੜ੍ਹ ਵੀ ਇਸ ਮੌਕੇ ਤੇ, ਜਿੱਥੇ ਉਹਨਾਂ ਨੇ ਠੇਕੇਦਾਰ ਤਾੜਦੇ ਨਜ਼ਰ ਆਏ। ਉਹਨਾਂ ਨੇ ਵੀ ਕਿਹਾ ਵੀ ਜੋ ਬਾਕੀ ਕਾਰਜ ਰਹਿੰਦੇ ਹਨ, ਉਹਨਾਂ ਨੂੰ ਜਲਦੀ ਤੋਂ ਜਲਦੀ ਸਮੇਂ ਤੈਅ ਦੇ ਵਿੱਚ ਕੰਮ ਨੂੰ ਪੂਰਾ ਕੀਤਾ ਜਾਵੇ ਅਤੇ ਜੋ ਬੇਸਹਾਰਾ ਗਊਆਂ ਨੇ ਉਹਨਾਂ ਦਾ ਧਿਆਨ ਦਿੱਤਾ ਜਾਵੇ। ਸਰਕਾਰ ਵੱਲੋਂ ਵੀ ਪੈਸਿਆਂ ਦੀ ਕੋਈ ਘਾਟ ਨਹੀਂ ਕੀਤੀ ਜਾ ਰਹੀ ਤੇ ਉਹਨਾਂ ਵੱਲੋਂ ਜਲਦੀ ਜਲਦੀ ਜੋ ਪੈਸੇ ਰਹਿੰਦੇ ਹਨ, ਉਹਨਾਂ ਨੂੰ ਵੀ ਭੇਜੇ ਜਾਣਗੇ, ਕਿਉਂਕਿ ਜੋ ਗਊ ਸੈਸ ਦਾ ਪੈਸਾ ਇਕੱਠਾ ਹੁੰਦਾ, ਇਸ ਨੂੰ ਸੰਬੰਧ ਵਿੱਚ ਕੀਤੇ ਗਏ ਸਵਾਲਾਂ ਤੇ ਅਸ਼ੋਕ ਲੱਖਾ ਜੀ ਨੇ ਕੀ ਕਿਹਾ, ਉਹ ਤੁਹਾਨੂੰ ਸੁਣਾਉਣਾ।
ਲੱਖ ਆਪਣੇ ਕੋਲ
ਪੰਜ ਦੇ ਕੇ ਚਾਰ ਹੋਰ ਪਿਆ ਹੈਗਾ।
ਚਾਰ ਹੋਰ ਪਿਆ।
ਇਹ 'ਚੋਂ ਇੱਕ ਤਾਂ ਠੇਕਾ ਦੇਤਾ ਇਹਨਾਂ ਨੂੰ।
ਹਾਂਜੀ, ਹਾਂਜੀ ਸਰ।
ਹੋਰ ਕੀ ਦੇਤਾ?
ਸੈਲਰੀ ਦਿੱਤੀ, ਤਨਖਾਹ ਦਿੱਤੀਆਂ ਸਰ। ਇੱਕ ਪਾਵਰ ਡੈਲੀਗੇਟ ਕੀਤੀਆਂ ਜਾਣ, ਉਹ ਮਤਲਬ ਜਿਹੜੀ ਡਿਸਟ੍ਰਿਕਟ ਆਪਣੀ ਵੈਲਫੇਅਰ ਸੁਸਾਇਟੀ ਹੈ, ਉਹ ਇੱਕ ਪਾਵਰਾਂ ਡੈਲੀਗੇਟ ਕਰ ਦੇ ਕਿ ਇੱਕ ਕਮੇਟੀ ਐਗਜ਼ੀਕਿਊਟ ਹੋ ਜੇ, ਉਹ ਕਮੇਟੀ ਹੀ ਕੰਮ ਕਰਵਾ ਦੇ ਔਰ ਉਹ ਜ਼ਿਆਦਾ ਬੈਟਰ ਕੰਮ ਕਰਵਾ ਦੂਗੀ ਸਰ। ਟੈਕਨੀਕਲੀ ਸਟਾਫ ਹੈਗਾ ਹੀ ਹੈ, SDO ਵੀ ਹੈਗਾ।
ਦੇਖੋ, ਕਿੰਨੀਆਂ ਗਊਸ਼ਾਲਾ ਚੱਲਦੀਆਂ ਨੇ, ਜਿੰਨੇ ਇੱਥੇ ਸਮਾਜ ਸੇਵੀ ਲੱਗੇ ਨੇ, ਇੰਨੇ ਵਧੀਆ ਚਲਾਉਂਦੇ ਨੇ, ਕੋਈ ਅੰਤ ਨਹੀਂ।
ਸਰ।
ਤੁਹਾਨੂੰ ਇਹਦੇ ਨਾਲ ਸੇਵਾ ਮਿਲੀ।
ਤੁਸੀਂ ਇਹਨਾਂ ਨੂੰ
ਉਹ ਪੱਲਿਓਂ ਖਰਚ ਕੇ ਕਰਦੇ ਨੇਗੇ, ਪੱਲਿਓਂ ਲਾਉਂਦੇ ਨੇ, ਲੋਕਾਂ ਤੋਂ ਮੰਗਣਾ ਕਿਹੜਾ ਆਸਾਨ ਹੈ?
ਬਿਲਕੁਲ ਸਰ।
ਆਪਾਂ ਨੂੰ ਇਹਦੇ ਨਾਲ ਸੇਵਾ ਲੱਗੀ ਵੀ ਹੈ।
ਸੇਵਾ, ਬਿਲਕੁਲ ਸਰ।
ਮੁਫਤ ਚ ਮਿਲੀ ਵੀ ਹੈ।
ਤੁਸੀਂ ਇਹਦਾ ਪਲਾਨ ਹੁਣ ਕਿੰਨੀ, ਜੇ ਆਪਾਂ ਇਹ ਲਗਾ ਦਈਏ ਤੇ ਕਿੰਨੇ ਕੈਟਲ ਆ ਜਾਣਗੇ ਜੀ ਆਪਣੇ ਕੋਲ ਇੱਥੇ?
ਤਕਰੀਬਨ ਇੱਕ ਸ਼ੈੱਡ 'ਚ 100, 125 ਐਨੀਮਲਸ ਆ ਜਾਣਗੇ।
500 ਦਾ, 500 ਦੀ ਰਿਕੁਆਇਰਮੈਂਟ ਹੋ ਜੂ। ਕੋਈ ਡੱਕਾ ਅਧੂਰਾ ਨਹੀਂ ਹੋਇਆ ਜੀ।
ਕਰਾਓ ਉਹਨਾਂ ਨੂੰ, ਪੰਚਾਇਤੀ ਰਾਜ ਵਾਲਿਆਂ ਨੂੰ ਬੁਲਾਓ, ਉਹਨਾਂ ਨੂੰ ਬੁਲਾ ਕੇ ਇਹਦਾ ਕਰੋ ਜੀ, ਇਹਦਾ ਸਿਸਟਮ ਬਣਾਓ। ਆਹ ਦੇਖੋ, ਆਪਾਂ ਨੂੰ 3-4 ਮਹੀਨੇ ਹੋ ਗਏ ਸ਼ੈੱਡ ਸ਼ੁਰੂ ਹੋਏ ਨੂੰ, ਮੇਰੇ ਖਿਆਲ ਨਾਲ 2 ਸਾਲ ਹੋ ਗਏ ਹੋਣਗੇ। 2 ਸਾਲ ਹੋ ਗਏ। ਇੱਕ ਤਾਂ ਠੇਕੇਦਾਰ ਨੂੰ ਬੁਲਾਉਣ ਵਾਲਾ ਹੈਗਾ।
ਦਿੱਕਤ ਕੀ ਹੈ ਫਿਰ?
ਪੂਰੇ ਹੋਏ ਤੱਕ ਜੀ।
ਉਹ ਬੁਲਾਇਆ ਠੇਕੇਦਾਰ।
ਹਾਂਜੀ,
ਠੇਕੇਦਾਰ ਦੇ ਕਹੇ ਜਾਈ ਤੱਕ ਪੂਰੇ ਨਹੀਂ।
2 ਸਾਲ ਹੋ ਗਏ।
ਪੈਸੇ ਤਾਂ ਕੋਈ ਦਿੱਕਤ ਨਹੀਂ।
ਪੈਸੇ ਪੂਰੇ ਆਏ ਵੀ ਨੇ।
ਹਾਂ, ਠੇਕੇਦਾਰ ਕੌਣ ਆ?
ਪੈਸੇ ਤਾਂ ਲੈ ਗਏ, ਖਾ ਪੀ ਗਏ, ਸਭ ਕੁਝ ਹੋ ਗਿਆ। ਆ ਰਿਹਾ ਠੇਕੇਦਾਰ।
ਬੁਲਾਇਆ ਜੀ, ਆ ਰਿਹਾ ਕਹਿੰਦੇ।
ਰਿਪੋਰਟ ਬਣਾਓ ਫਿਰ ਇਹਦਾ, ਬਲੈਕ ਲਿਸਟ ਕਰ ਦਿੰਦੇ, ਨਹੀਂ ਕੰਮ ਕਰਦਾ।
ਪੰਚਾਇਤੀ ਰਾਜ ਨੂੰ ਦਿੱਤਾ ਹੋਇਆ ਸਰ ਆਪਾਂ ਕੰਮ।
ਫਿਰ ਪੰਚਾਇਤੀ ਰਾਜ ਚੋਂ ਕਰ ਦਾਂਗੇ ਬਲੈਕ ਲਿਸਟ ਤਾਂ।
ਤੇ ਪੰਚਾਇਤੀ ਰਾਜ ਆਪਾਂ ਜਿੰਨਾ ਵੀ ਕੰਮ ਹੈਗਾ, ਆਪਾਂ ਟੈਂਡਰ ਥਰੂ ਪੰਚਾਇਤੀ ਰਾਜ ਕਾਲ
ਉਹ ਠੀਕ ਹੈ, ਕੰਮ ਤਾਂ ਹੋਵੇ।
ਲਓ ਜੀ,
ਕਰਦੇ ਹਾਂ ਜੀ।
ਮੈਂ ਤਾਂ ਹੁਣ ਪੀ।
ਰਿਸਪੌਂਸਿਬਿਲਟੀ ਫਿਕਸ ਹੈ ਪੇਮੈਂਟ ਕਰਨ ਲਈ, ਪੰਜੇ ਬੰਦੇ ਰਿਸਪੌਂਸੀਬਲ ਹੈ ਤਾਂ ਕਿੱਦਾਂ ਹੋ ਜੂਗੀ
ਹਾਂਜੀ, ਨਹੀਂ ਹੋ ਸਕਦਾ।
ਗੱਲ ਤਾਂ ਆਪਾਂ ਦਾ ਇਹ ਹੈ ਵੀ ਕੰਮ ਹੋਣਾ ਚਾਹੀਦਾ।
ਸਰ?
ਕਿੰਨੇ ਦਾ ਕੰਮ ਹੈਗਾ, ਕੀ ਕੁਛ ਉਹਦੇ ਵਿੱਚ, ਇਹਨੂੰ ਚੈੱਕ ਕਰੋ ਇਹਨੂੰ।
ਔਰ ਇਹ ਵਰਕ ਅਲਾਟ, ਜਿਵੇਂ ਹੁਣ ਇਹ ਠੇਕੇਦਾਰ ਕਹਿੰਦਾ ਜੀ ਸਾਨੂੰ 10 ਦਿਨ ਪਹਿਲਾਂ ਵਰਕ ਅਲਾਟ ਹੋਇਆ ਹੈ।
10 ਥੋੜਾ ਪਹਿਲਾਂ ਆਇਆ ਹੋਊਗਾ, 15-20 ਦਿਨ ਪਹਿਲਾਂ ਹੋ ਗਿਆ, ਪਰ ਇਸ ਤੋਂ ਜ਼ਿਆਦਾ ਟਾਈਮ ਨਹੀਂ ਹੋਇਆ। ਮੈਂ ਉਹੀ ਲੱਭ ਰਿਹਾ, ਅਲੋਟਮੈਂਟ ਦੀ ਕਾਪੀ ਪਈ ਹੈ।
ਤੁਸੀਂ ਮੰਗਾਓ ਜੀ ਇਹਨਾਂ ਦਾ ਸਾਰਾ ਕੁਛ ਹੈ।
ਠੀਕ ਹੈ ਸਰ,
ਕੱਲ੍ਹ ਨੂੰ ਸਾਰੇ ਕਾਗਜ਼ ਇਹਨਾਂ ਦਾ ਮੰਗਾਓ, ਉਹ 'ਚ ਕੀ ਕੁਛ ਹੈਗਾ। ਜਿਹੜਾ ਇਹਨੂੰ ਪਹਿਲਾਂ ਟੈਂਡਰ ਹੈ, ਸ਼ੈੱਡ ਬਣਿਆ, ਉਹਨੂੰ ਆਪਾਂ ਪਹਿਲਾਂ ਉਹਨੂੰ ਚੈੱਕ ਕਰਨਾ। ਉਹ ਤੋਂ ਬਾਅਦ ਦੇ ਕੰਮ ਤਾਂ ਇਹਦਾ ਜਦੋਂ ਨਵੇਂ ਦੇਵਾਂਗੇ ਉਹ ਫਿਰ ਦੇਖਾਂਗੇ। ਉਹਦਾ ਜੇ ਹੋਣੇ ਨੇ ਨਾ ਤਾਂ ਫਿਰ ਦੇਖਾਂਗੇ ਜਿਹੜਾ ਕੀ ਹੋਇਆ।
ਠੀਕ ਹੈ ਸਰ।
ਜਿਹੜੇ ਹੋਏ ਉਹਨਾਂ ਨੂੰ ਪਹਿਲਾਂ ਤਾਂ ਆਪਾਂ ਚੈੱਕ ਕਰੀਏ ਕੀ ਕੀ ਉਹ 'ਚ ਆਪਣਾ ਹੈਗਾ।
ਇਹਦੇ ਵਿੱਚ ਟਾਈਮ ਬਾਉਂਡ ਦਾ ਕਰਿਆ ਕਰੋ ਵੀ ਇੰਨੇ ਟਾਈਮ ਤੱਕ ਸਾਡਾ ਕੰਮ ਹੋਣਾ ਚਾਹੀਦਾ।
ਬਿਲਕੁਲ ਟਾਈਮ ਬਾਉਂਡ ਹੋਊਗਾ ਜੀ ਉਹਦੇ ਵਿੱਚ।
ਸਰ, ਟਾਈਮ ਬਾਉਂਡ ਸੀਗਾ ਜੀ। ਸਰ, ਉਹਦੇ ਵਿੱਚ ਕੀ ਸੀ, 30 ਲੱਖ ਸੀ ਆਪਣੇ ਕੋਲ ਸਟੇਟ ਸ਼ੇਅਰ ਜੀ, 30 ਲੱਖ ਸੀ ਨਰੇਗਾ ਦੀ ਪੇਮੈਂਟ ਜੀ।
ਹਾਂ,
30 ਲੱਖ ਦੀ ਨਰੇਗਾ ਪੇਮੈਂਟ 2023 ਦੀ ਹੈ ਜੀ, ਹਜੇ ਤੱਕ ਆਪਾਂ ਨੂੰ ਹੋਈ ਨਹੀਂ ਜੀ 7 ਲੱਖ ਦੀ ਪੇਮੈਂਟ।
ਓਕੇ।
ਹਜੇ ਤੱਕ ਬੈਲੈਂਸ ਖੜੀ ਹੈ ਜੀ ਉਹ।
ਹੂੰ
ਤੇ ਆਪਣੇ ਕੋਲ ਦੋ ਸ਼ੈੱਡ ਸੀ 30 200 ਦੇ ਜੀ, ਇੱਕ ਉਹ ਬਾੜਾ ਸੀਗਾ ਜੀ ਤੇ ਦੋ ਖੇਲਾਂ ਸੀਗੀਆਂ ਜੀ, ਉਹ ਆਪਣੇ ਕੰਪਲੀਟ ਕਰਤੇ।
ਹੂੰ
ਇੱਕ ਉਹ ਸ਼ੈੱਡ ਦੀ, ਦੋਨੇ ਸ਼ੈੱਡਾਂ ਦੀ ਵੱਡੀਆਂ ਖੇਲਾਂ ਸੀਗੀਆਂ ਜੀ, ਉਹ ਕੰਪਲੀਟ ਕਰਤੀਆਂ ਸੀਗੀਆਂ ਸਰ।
ਹੂੰ ਹੂੰ
ਤੇ ਇਹਨਾਂ ਦਾ ਜਿਹੜਾ ਤੁਸੀਂ 475 ਉਧਰ ਮੈਡਮ ਭਰਾ ਆਏ ਸੀ ਸਰ, ਤੁਸੀਂ ਵੀ ਆਏ ਸੀਗਾ ਨਾ ਜੀ ਉਦੋਂ। ਇੱਕ ਤਾਂ ਜਿਹੜਾ ਇਹਨਾਂ ਦੀ ਬਾੜਾ ਦੀ ਰਿਪੇਅਰ ਹੁਣ ਚੱਲ ਰਹੀ ਹੈ ਜੀ।
ਹੂੰ
ਇੱਕ ਤਾਂ ਇਹਨਾਂ ਨੇ ਕਿਹਾ ਸੀ ਸਾਡੇ ਉੱਥੇ ਢੱਠੇ ਰਹਿੰਦੇ ਨਹੀਂ ਹੈਗੇ ਜੀ, ਬਾੜਾ ਟੁੱਟਿਆ ਪਿਆ ਜੀ, ਉਹਦੀ ਰਿਪੇਅਰ ਚੱਲ ਰਹੀ ਹੈ ਸਰ।
ਹੂੰ।
ਨਵੇਂ ਬਾੜੇ ਵਾਸਤੇ ਤਾਂ ਆਪਣੀ ਕੋਈ ਗੱਲ ਹੀ ਨਹੀਂ ਹੋਈ ਸੀ ਉਦੋਂ ਜੀ।
ਕਿਹੜੇ ਬਾੜੇ ਦੀ ਰਿਪੇਅਰ ਚੱਲ ਰਹੀ ਹੈ?
ਸਰ, ਜਿਹੜਾ ਪੁਰਾਣਾ ਬਾੜਾ ਜੀ, ਉਹ ਨਾ ਪਾਈਪ ਸਾਰੇ ਢੱਠਿਆਂ ਨੇ ਤੋੜ ਰੱਖੇ ਸੀ ਕਾਫੀ, ਉਹਨਾਂ ਦੀ ਰਿਪੇਅਰ ਚੱਲ ਰਹੀ ਹੈ। ਜਿਹੜੇ ਨਵੇਂ ਬਾੜੇ ਵਾਸਤੇ ਉਦੋਂ ਵੀ ਨਹੀਂ ਕੋਈ ਗੱਲ ਹੋਈ ਜਦੋਂ ਪਿਛਲੀ ਵਾਰ ਆਏ ਆ, ਕਿਉਂਕਿ ਉੱਧਰ ਨਾ ਸਰ ਜਦੋਂ ਪਿਛਲੀ ਵਾਰ ਜੇਈ ਜਾਂ ਐਕਸੀਅਨ ਸਾਹਿਬ ਨੇ ਜਦੋਂ ਵੀ ਡਿਮੈਂਸ਼ਨਾਂ ਕੀਤੀਆਂ ਸੀ, ਕੋਈ ਪ੍ਰੋਬਲਮ ਆ ਰਹੀ ਸੀਗੀ ਕਿ ਅੱਗੇ ਸ਼ੈੱਡ ਬਣ ਨਹੀਂ ਸਕਦਾ ਸੀ, ਕਿ ਜਿਹੜਾ ਬਾੜਾ ਆਪਾਂ ਯੂਜ਼ ਨਹੀਂ ਕਰ ਸਕਾਂਗੇ। ਦੋ ਸ਼ੈੱਡਾਂ ਲਈ ਬਾੜਾ ਯੂਜ਼ ਹੁੰਦਾ ਜੀ ਤੇ ਅੱਗੇ ਸ਼ੈੱਡ ਨਹੀਂ ਪੈ ਸਕਦਾ ਸੀ, ਤਾਂ ਕਰਕੇ ਉੱਧਰ ਉਹਨਾਂ ਨੇ ਬਾੜਾ ਪੈਂਡਿੰਗ ਕਰਕੇ ਕਹਿੰਦੇ ਸੀ ਅੱਗੇ ਬਣਾ ਲਾਂਗੇ ਜਿਵੇਂ ਵੀ ਹੈ ਨਾ। ਤਾਂ ਆਹ ਸੀ, ਆਹ ਚੱਕਰ ਸੀਗਾ ਸਰ ਉਹ।
ਰੈਡੀ। ਅਸ਼ੋਕ ਲੱਖਾ ਜੀ, ਤੁਸੀਂ ਝਨੇੜੀ ਗਊਸ਼ਾਲਾ ਵਿੱਚ ਆਏ ਹੋ, ਦੇਖ ਰਹੇ ਸੀ ਵੀ ਕੁਝ ਪ੍ਰਬੰਧ ਤੁਹਾਨੂੰ ਕਈ ਵਾਰ ਠੇਕੇ ਦਿੱਤੇ ਨੇ, ਪਰ ਉਹ ਕੰਮ ਜਿਹੜੇ ਹੈਗੇ ਨੇ ਅਧੂਰੇ ਪਏ ਨੇ। ਹਾਲੇ ਵੀ ਲੋਕ ਸਵਾਲ ਕਰਦੇ ਨੇ, ਗਊ ਸੈਸ ਦਿੰਦੇ ਨੇ ਆਪਦਾ ਹੱਕ ਦਾ ਪੈਸਾ, ਕਿਵੇਂ ਦੇਖਦੇ ਹੋ?
ਦੇਖੋ, ਲੋਕਾਂ ਦਾ ਜਿਹੜਾ ਹੱਕ ਹੈਗਾ ਗਊ ਜਿਹੜਾ ਕੌ ਸੈਸ ਬਾਰੇ ਸਾਨੂੰ ਪੁੱਛਦੇ ਨੇ, ਉਹਨਾਂ ਦਾ ਬਿਲਕੁਲ ਹੱਕ ਬਣਦਾ ਪੁੱਛਣਾ ਤੇ ਸਾਡਾ ਜਵਾਬ ਦੇਣ ਦਾ ਹੱਕ ਬਣਦਾ। ਇਸੇ ਕਰਕੇ ਅੱਜ ਅਸੀਂ ਉਰੇ ਆਏ। ਇਹ ਸ਼ੈੱਡ ਨੂੰ 2 ਸਾਲ ਤਕਰੀਬਨ ਹੋ ਗਏ ਸ਼ੁਰੂ ਹੋਏ ਨੂੰ, ਪਰ ਹਜੇ ਤੱਕ ਵੀ ਅਧੂਰਾ ਹੈਗਾ। ਪਰ ਇਹ ਸਾਡੇ ਪ੍ਰਸ਼ਾਸਨ ਦੀ ਬਹੁਤ ਵੱਡੀ ਨਲਾਇਕੀ ਹੈ, ਸਾਡੇ ਅਫਸਰਾਂ ਦੀ, ਜਿਨ੍ਹਾਂ ਨੇ ਇਹਦੀ ਗੌਰ ਨਹੀਂ ਕੀਤੀ ਹੈਗੀ। ਉਦੋਂ ਬਾਅਦ 4 ਮਹੀਨੇ ਹੋ ਗਏ, 5 ਮਹੀਨੇ ਪਹਿਲਾਂ ਮੈਂ ਆ ਕੇ ਗਿਆ, ਉਦੋਂ ਬਾਅਦ ਵੀ ਕੋਈ ਡੱਕਾ ਨਹੀਂ ਦੂਹਰਾ ਕੀਤਾ। ਉਹਦੇ ਏਡੀ ਸਾਹਿਬ ਨੇ 20 ਲੱਖ ਰੁਪਈਆ ਇਹਨਾਂ ਨੂੰ ਹਾਂ ਕੀਤੀ, 20 ਲੱਖ ਰੁਪਏ ਤੁਹਾਨੂੰ ਦਿੰਦੇ ਹਾਂ, ਉਹਦੇ ਵਿੱਚ ਇੱਕ ਹਜੇ ਤੱਕ ਕੋਈ ਪੈਸਾ ਨਹੀਂ ਉਰੇ ਲੱਗਿਆ ਹੈਗਾ।
ਸਰ, ਸਰਕਾਰ ਭ੍ਰਿਸ਼ਟਾਚਾਰ ਟੋਲਰੈਂਸ ਨੀਤੀ ਅਪਣਾ ਰਹੀ ਹੈ, ਬਹੁਤ ਬੜੇ ਕੰਮ ਕਰ ਰਹੀ ਹੈ, ਆਪਦੇ ਅਫਸਰਾਂ ਤੱਕ ਵੀ ਨਹੀਂ ਬਖਸ਼ੇ ਜਾ ਰਹੇ ਇੱਥੇ ਤੇ ਕੰਮ ਹੋ ਰਹੇ ਨੇ। ਪਰ ਅਸੀਂ ਦੇਖਦੇ ਹਾਂ ਜਦੋਂ ਠੇਕੇਦਾਰ ਕੰਮ ਕਰਦੇ ਨੇ, ਅਸੀਂ ਦੇਖਿਆ ਵੀ ਜੇ ਕੁਝ ਪਾਈਪਾਂ ਟਾਂਕੇ ਲੱਗੇ ਨੇ, ਮਾੜੀ ਜਿਹੀ ਬਾਰਿਸ਼ ਹੋਈ ਤਾਂ ਖਰਾਬ ਹੋ ਰਹੇ ਨੇ। ਕੀ ਕਾਰਵਾਈ ਕਰਨਗੇ ਠੇਕੇ ਦੇ ਉੱਪਰ ਠੇਕੇਦਾਰਾਂ ਦੀ?
ਇਹ ਲੋਕਾਂ ਦੀ ਭਾਵਨਾਵਾਂ ਨਾਲ ਜੁੜਿਆ ਹੋਇਆ ਕੰਮ ਹੈ। ਇਹ ਮੁਲਾਜ਼ਮ ਸਾਡੇ ਸਮਝਦੇ ਨਹੀਂ ਹੈਗੇ ਵੀ ਇਹ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਕੰਮ ਹੈ, ਇਹਨੂੰ ਅਸੀਂ ਪਹਿਲ ਦੇ ਆਧਾਰ 'ਤੇ ਕਰੀਏ। ਪਰ ਇਹਦੇ ਕੰਨੀ ਗੌਰ ਕਿਸੇ ਦੀ ਨਹੀਂ ਹੈਗੀ, ਨਾ ਠੇਕੇਦਾਰ ਦੀ, ਨਾ ਪੰਚਾਇਤੀ ਰਾਜ ਦੀ, ਸਾਰੇ ਹੀ ਇਹਦੇ ਵਿੱਚ ਡਿਫਾਲਟਰ ਨੇਗੇ।
ਸਰ, ਗੱਲ ਕਰੀਏ ਗਊਆਂ ਬਹੁਤ ਅਵਾਰਾ ਰੋਡਾਂ ਦੇ ਉੱਪਰ ਫਿਰ ਰਹੀਆਂ ਨੇ, ਸਰਕਾਰ ਤੇ ਵੀ ਕਿੰਤੂ ਪਰੰਤੂ ਦਾ, ਪਰ ਨੁਕਸਾਨ ਬਹੁਤ ਹੁੰਦੇ ਨੇ, ਲੋਕਾਂ ਦੇ ਐਕਸੀਡੈਂਟ ਹੁੰਦੇ ਨੇ। ਚਾਹੇ ਭਵਾਨੀਗੜ੍ਹ ਦੀ ਗੱਲ ਕਰੀਏ, ਚਾਹੇ ਸੰਗਰੂਰ ਦੀ ਗੱਲ ਹੋਵੇ। ਚਲੋ ਪਿਛਲੇ ਕੁਝ ਦਿਨ ਸੰਗਰੂਰ ਕਾਰਵਾਈ ਹੋਈ ਵੀ ਹੈ, ਭਵਾਨੀਗੜ੍ਹ ਵੀ ਕਰੀ ਸੀ, ਪਰ ਫਿਰ ਵੀ ਹਾਲਾਤ ਉੱਥੇ ਦੇ ਉੱਥੇ ਹੀ ਬੱਤਰ ਬਣੇ ਨੇ। ਲੋਕਾਂ ਦੇ ਮਨਾਂ ਦੇ ਵਿੱਚ ਸਰਕਾਰ ਦੇ ਲਈ ਤੇ ਬਹੁਤ ਰੋਸ਼ ਹੈ ਇਸ ਚੀਜ਼ ਨੂੰ ਕਿਵੇਂ?
ਪਹਿਲੀ ਗੱਲ ਤਾਂ ਇਹ ਹੈ ਵੀ ਇਹ ਅਵਾਰਾ ਨਹੀਂ ਹੈ, ਇਹ ਬੇਸਹਾਰਾ ਨੇ ਜਿੰਨੀਆਂ ਵੀ ਸੜਕਾਂ 'ਤੇ ਹੈਗੀਆਂ, ਇਹਨਾਂ ਨੂੰ ਸਹਾਰੇ ਦੀ ਲੋੜ ਹੈ। ਇਹ ਪੂਰੇ ਸੰਗਰੂਰ ਦਾ ਜਾਂ ਧੂਰੀ ਦਾ ਜਾਂ ਮਲੇਰਕੋਟਲੇ ਦਾ ਇਕੱਲੇ ਇੱਕ ਜਗ੍ਹਾ ਦਾ ਮਸਲਾ ਨਹੀਂ, ਪੂਰੇ ਪੰਜਾਬ ਦਾ, ਪੂਰੇ ਹਿੰਦੁਸਤਾਨ ਦਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨੂੰ ਸੁਧਾਰੀਏ, ਪਰ ਜੇ ਸਾਨੂੰ ਨਾਲ ਪ੍ਰਸ਼ਾਸਨ ਜਾਂ ਸਾਡੇ ਮੁਲਾਜ਼ਮ ਵੀ ਸਾਥ ਦੇਣਗੇ ਤਾਂ ਹੀ ਇਹ ਅੱਗੇ ਵੱਧ ਸਕਦੇ ਹਾਂ। ਇਹ ਬਹੁਤ ਜ਼ਿਆਦਾ ਮਤਲਬ ਇਹਦੇ ਵਿੱਚ ਬੇਗੌਰ।
ਜੀ ਅਸ਼ੋਕ ਜੀ ਆਏ ਨੇ, ਆਪ ਵਿਜ਼ਿਟ ਕਰਕੇ ਜਾ ਰਹੇ ਨੇ ਗਊਸ਼ਾਲਾ ਝਨੇੜੀ ਦੇ ਵਿੱਚ। ਅਸੀਂ ਵੀ ਦੇਖਿਆ ਵੀ ਤੁਸੀਂ ਵੀ ਸਰਕਾਰ ਵੱਲੋਂ ਪੂਰੇ ਜ਼ੋਰ ਨਾਲ ਕੰਮ ਕੀਤੇ ਜਾ ਰਹੇ ਨੇ, ਵੀ ਜਿਹੜਾ ਬੇਸਹਾਰਾ ਗਊਆਂ ਨੇ ਲਿਆ ਕੇ ਕਵਰ ਕਰਦੇ ਨੇ, ਵੀ ਲੋਕਾਂ ਦਾ ਨਾ ਨੁਕਸਾਨ ਹੋਵੇ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਸਾਡੇ ਚੇਅਰਮੈਨ ਸਾਹਿਬ ਸ੍ਰੀ ਅਸ਼ੋਕ ਲੱਖਾ ਜੀ ਅੱਜ ਆਏ ਨੇਗੇ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ, ਪਿਛਲੇ 2 ਸਾਲਾਂ ਤੋਂ ਜਿਹੜੇ ਟੈਂਡਰ ਹੋਏ ਸੀ ਉਹਨਾਂ ਦੀ ਵੀ ਇੰਸਪੈਕਸ਼ਨ ਹੋਈ ਹੈਗੀ। ਜਿਹੜੇ ਨਵੇਂ ਟੈਂਡਰ ਲੱਗੇ ਨੇਗੇ ਉਹਨਾਂ ਦਾ ਵੀ ਕੰਮ ਅੱਜ ਇੰਸਪੈਕਸ਼ਨ ਹੋਈ ਹੈ। ਜਿਹੜੀਆਂ ਚੀਜ਼ਾਂ ਦੀ ਸਾਨੂੰ ਸ਼ੱਕ ਸੀ ਵੀ ਸ਼ਾਇਦ ਅੰਡਰ ਜਿਹੜੀ ਸੀਗੀ ਕੁਆਲਿਟੀ ਨੇਗੇ, ਉਹਨਾਂ ਦੀ ਵੀ ਕੰਮ ਰੋਕ ਕੇ ਪਹਿਲਾਂ ਜਾਂਚ ਦਾ ਦਿੱਤਾ ਗਿਆ ਵੀ ਪਹਿਲਾਂ ਅਸੀਂ ਜਾਂਚ ਕਰਵਾਵਾਂਗੇ, ਫਿਰ ਕੰਮ ਨੂੰ ਕੰਟੀਨਿਊ ਕਰਵਾਵਾਂਗੇ। ਜਿਹੜੇ ਵੀ ਕੋਈ ਅਧਿਕਾਰੀ, ਚਾਹੇ ਉਹ ਕੋਈ ਠੇਕੇਦਾਰ ਹੋਵੇ, ਚਾਹੇ ਕੋਈ ਅਧਿਕਾਰੀ ਹੋਵੇ, ਇਹਦੇ ਵਿੱਚ ਲਾਪਰਵਾਹੀ ਕਰੂਗਾ, ਉਹ 'ਤੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ। ਅਤੇ ਜਿਹੜਾ ਇਹ ਸਿਸਟਮ ਆ, ਜਿਵੇਂ ਤਕਰੀਬਨ ਟੈਂਡਰ ਲੱਗਣ ਨੂੰ ਮਹੀਨਾ 2 ਮਹੀਨੇ ਦਾ ਪ੍ਰੋਸੈਸ ਲੱਗਦਾ, ਇਹਨੂੰ ਵੀ ਅੱਜ BDO ਸਾਹਿਬ ਨਾਲ ਗੱਲ ਹੋਈ ਹੈਗੀ, ਇੱਕ ਏਜੰਡਾ ਕੱਢ ਕੇ ਜਲਦੀ ਤੋਂ ਜਲਦੀ 7 ਦਿਨਾਂ ਦੀ ਮੀਟਿੰਗ ਬੁਲਾਵਾਂਗੇ, ਚੇਅਰਮੈਨ ਸਾਹਿਬ ਦੇ ਅੰਡਰ ਹੋਊਗੀ। ਅਤੇ ਉਹਦੇ ਵਿੱਚ ਜਿਹੜਾ ਇਹਨੂੰ ਕੰਮ ਆਗਾ, ਕੰਮ ਨੂੰ ਜਿਸ ਤਰ੍ਹਾਂ ਪੰਚਾਇਤਾਂ ਦੇ ਥਰੂ ਕੀਤਾ ਜਾਂਦਾ, ਉਸੇ ਤਰੀਕੇ ਨਾਲ ਇੱਕ ਕਮੇਟੀ ਬਣਾਉਣ 'ਤੇ ਸਾਡੇ ਵਿਚਾਰ ਚਰਚਾ ਹੋਈ ਹੈਗੀ ਵੀ ਇੱਕ ਆਪਾਂ ਕਮੇਟੀ ਬਣਾਈਏ ਤਾਂ ਕਿ ਜਿਹੜਾ ਉਸਦਾ ਅਧਿਕਾਰ ਖੇਤਰ ਆਪਾਂ ਜਿਹੜੇ ਸਾਡੇ ਪੰਚਾਇਤ ਦੇ BDO ਨੇਗੇ, JE ਨੇ, SDO ਸਾਹਿਬ ਨੇ, ਉਹਨਾਂ ਨੂੰ ਇਸ ਦੇ ਵਿੱਚ ਇਨਵੋਲਵ ਕੀਤਾ ਜਾਵੇ ਤਾਂ ਕਿ ਕੁਆਲਿਟੀ ਦਾ ਵੀ ਮੇਨਟੇਨ ਰਹੇ ਅਤੇ ਜਿਹੜਾ ਕੰਮ ਆ ਉਹ ਵੀ ਟਾਈਮ ਬਾਉਂਡ ਦੇ ਵਿੱਚ ਪੂਰਾ ਹੋਵੇ।
ਕਿਵੇਂ ਦੇਖਦੇ ਹੋ ਅਸ਼ੋਕ ਜੀ, ਜਿਵੇਂ ਅੱਜ ਦੇਖਿਆ ਵੀ ਅਫਸਰਾਂ ਨੂੰ ਵੀ ਤਾੜਦੇ ਨਜ਼ਰ ਆ ਰਹੇ ਨੇ ਪੂਰੇ ਕੰਮ ਦੇ ਲਈ, ਵੀ ਕੰਮ ਬਹੁਤ ਟਾਈਮ ਦੇ ਵਿੱਚ ਟਾਈਮ ਪੂਰਾ, ਕਿਉਂਕਿ ਸਰਕਾਰ ਵੱਲੋਂ ਵੀ 1.5 ਸਾਲ ਰਹਿ ਗਿਆ, 3.5 ਸਾਲ ਨਿਕਲ ਚੁੱਕੇ ਨੇਗੇ, ਕਿਉਂਕਿ ਸਰਕਾਰ ਵੀ ਚਾਹੁੰਦੀ ਵੀ ਕੰਮ ਵੱਧ ਤੋਂ ਵੱਧ ਲੋਕਾਂ ਦੇ ਜਵਾਬਦੇਹ ਹੋਈਏ, ਕੰਮ ਟਾਈਮ ਸਿਰ ਹੋਣ, ਕਿਵੇਂ ਦੇਖਦੇ ਹੋ ਤੁਸੀਂ?
ਬਿਲਕੁਲ ਜੀ, ਦੇਖੋ ਚੇਅਰਮੈਨ ਸਾਹਿਬ ਜਿਵੇਂ ਪੰਜਾਬ ਮਾਨ ਸਾਹਿਬ ਨੇਗੇ, ਉਹਨਾਂ ਦਾ ਜਿਹੜਾ ਕੰਮ ਆ ਵੀ ਆਪਾਂ ਕੁਆਲਿਟੀ ਦੇ ਵਿੱਚ ਲੈ ਕੇ ਆਈਏ ਤੇ ਕੰਮ ਸਮਾਂਬੱਧ ਹੋਵੇ। ਅਸੀਂ ਲੋਕਾਂ ਦੇ ਨੁਮਾਇੰਦੇ ਆਂਗੇ, ਲੋਕਾਂ ਦੀ ਸੇਵਾ ਦੇ ਵਿੱਚ ਆਂਗੇ ਤੇ ਸਾਡਾ ਕੰਮ ਬਣਦਾ ਵੀ ਚਾਹੇ ਸਖਤੀ ਨਾਲ ਕਰੀਏ ਚਾਹੇ ਪਿਆਰ ਨਾਲ। ਇਹਨਾਂ ਤੋਂ ਕੰਮ ਸਾਡਾ ਕੰਮ ਆ ਵੀ ਪੰਜਾਬ ਦਾ ਜਿਹੜਾ ਲੋਕਾਂ ਦਾ ਟੈਕਸ ਆ, ਉਹ ਲੋਕਾਂ ਦਾ ਜਿਹੜਾ ਟੈਕਸ ਦਾ ਪੈਸਾ ਉਹੀ ਗਊ ਟੈਕਸ ਦੇ ਰੂਪ ਦੇ ਵਿੱਚ ਇੱਥੇ ਲੱਗਦਾ ਗਾ, ਵੀ ਉਹ ਪੂਰਾ 100% ਸਹੀ ਜਗ੍ਹਾ ਤੇ ਲੱਗੇ।